ਉਹ ਜੀ ਜਲੰਧਰ ਰੋਡ ਤੇ ਤੇ ਅੱਠ ਦੁਕਾਨਾਂ ਨੇ। ਇਹ ਦੁਕਾਨਾਂ ਦੀ ਹਿਸਟਰੀ ਇਹ ਹੈ ਵੀ ਸ਼ਿਆਮਾ ਪ੍ਰਸਾਦ ਮੁ- ਮੁਖਰਜੀ ਇੱਕ ਸਕੀਮ ਹੈ ਸਾਡੀ ਇੰਪਰੂਵਮੈਂਟ ਟਰਸਟ ਦੀ, ਉਹਦੇ ਤਹਿਤ ਇਹਨਾਂ ਲੋਕਾਂ ਨੇ, ਕੁਝ ਲੋਕਾਂ ਨੇ ਆਕਸ਼ਨ ਦੇ ਵਿੱਚ ਇਹ ਦੁਕਾਨਾਂ ਖਰੀਦੀਆਂ ਸਨ। ਲੇਕਿਨ ਇੰਪਰੂਵਮੈਂਟ ਟਰਸਟ ਬਟਾਲਾ ਦੇ ਜਿਹੜੇ ਕਾਇਦੇ ਕਾਨੂੰਨ, ਉਹਦੇ ਤਹਿਤ ਇਹਨਾਂ ਨੇ ਵਨ ਫੋਰਥ ਜਮ੍ਹਾਂ ਕਰਵਾ ਕੇ ਕਬਜ਼ਾ ਲੈ ਲਿਆ ਔਰ ਦੁਕਾਨਾਂ ਦੀ ਉਸਾਰੀ ਵੀ ਕਰ ਲਈ। ਲੇਕਿਨ ਉਸ ਤੋਂ ਬਾਅਦ ਜਿਹੜੀਆਂ ਅਗਲੀਆਂ ਕਿਸ਼ਤਾਂ, ਕਿਸੇ ਨੇ ਇੱਕ ਦੋ ਦੇ ਕੇ, ਕਿਸੇ ਨੇ ਇੱਕ ਤੋਂ ਬਾਅਦ ਹੀ ਨਹੀਂ ਕਿਸ਼ਤ ਦਿੱਤੀ ਔਰ ਉਸ ਤੋਂ ਬਾਅਦ ਕਾਨੂੰਨੀ ਤੌਰ ਤੇ ਡਿਫਾਲਟਰ ਘੋਸ਼ਿਤ ਕੀਤੇ ਗਏ ਔਰ ਬਾਰ-ਬਾਰ ਇਹਨਾਂ ਨੂੰ ਡਿਪਾਰਟਮੈਂਟ ਵੱਲੋਂ ਨੋਟਿਸ ਭੇਜੇ ਗਏ ਤਾਂ ਕਿ ਇਹ ਇੰਪਰੂਵਮੈਂਟ ਟਰਸਟ ਦੀ ਜਿਹੜੀ ਆਪਣਾ ਜੋ ਵੀ ਕਾਰਵਾਈ, ਉਹਦੇ ਮੁਤਾਬਕ ਇਹ ਪੈਸੇ ਆਪਣੇ ਜਮ੍ਹਾਂ ਕਰਾਉਣ ਤੇ ਆਪਣੇ ਰਜਿਸਟਰੀ ਕਰਾਉਣ। ਲੇਕਿਨ ਇਹਨਾਂ ਲੋਕਾਂ ਨੇ ਕੋਈ ਪਰਵਾਹ ਨਹੀਂ ਕੀਤੀ ਔਰ ਕਈ ਵਾਰ ਵਨ ਟਾਈਮ ਸੈਟਲਮੈਂਟ ਸਕੀਮਾਂ ਵੀ ਆਈਆਂ, ਉਹਦਾ ਵੀ ਲਾਭ ਇਹਨਾਂ ਲੋਕਾਂ ਨੇ ਨਹੀਂ ਉਠਾਇਆ। ਉਹ ਕੁਝ ਤੇ ਐਸੇ ਲੋਕ ਨੇ ਵਿੱਚ ਜਿਹੜੇ ਖੁਦ ਹੀ ਇਹ 'ਚ ਬੈਠੇ ਹੋਏ ਨੇ, ਲੇਕਿਨ ਕੁਝ ਲੋਕਾਂ ਨੇ ਡਿਫਾਲਟਰ ਹੋਣ ਦੇ ਬਾਅਦ ਕਿਰਾਏ ਤੇ ਦੁਕਾਨਾਂ ਦੇ ਦਿੱਤੀਆਂ। ਅੱਗੋਂ ਕੁਝ ਲੋਕ ਤੇ ਐਸੇ ਨੇ, ਕਿਰਾਏਦਾਰਾਂ ਨੇ ਅੱਗੋਂ ਕਿਰਾਏ ਤੇ ਦੇ ਦਿੱਤੀਆਂ। ਹਾਂਜੀ, ਤਿੰਨ ਤਿੰਨ ਚਾਰ ਚਾਰ ਜਗ੍ਹਾ, ਉਹਨਾਂ ਨੂੰ ਪਤਾ ਹੀ ਨਹੀਂ ਵੀ ਆਪਣਾ ਇਹ ਦੁਕਾਨ ਦਾ ਮਾਲਕ ਕੌਣ ਹੈ। ਕੋ ਇਹ ਕੁਝ ਦੁਕਾਨਾਂ ਦਾ ਤੇ ਲਗਭਗ ਨੱਬੇ ਲੱਖ, ਕਈਆਂ ਦਾ ਪਚਾਨਵੇਂ, ਕਈਆਂ ਇਸ ਕਰਕੇ ਇਹਨਾਂ ਦਾ ਬਣ ਗਿਆ ਤਾਂ ਸੀ। ਲੇਕਿਨ ਅਗਰ ਇਹ ਕਿਸ਼ਤਾਂ ਟਾਈਮ ਸਿਰ ਤਾਰਦੇ ਜਾਂ ਇਹਨਾਂ ਦੀਆਂ ਜੋ ਦੁਕਾਨਾਂ ਹਨ ਅਗਰ ਜ਼ਬਤ ਨਾ ਕੀਤੀਆਂ ਹੁੰਦੀਆਂ, ਤੇ ਫਿਰ ਇਹਨਾਂ ਨੇ ਵਨ ਟਾਈਮ ਸੈਟਲਮੈਂਟ ਸਕੀਮ ਦੇ ਅੰਦਰ ਆਉਣਾ ਸੀ ਔਰ ਅਸੀਂ ਇਹਨਾਂ ਦੇ ਜੋ ਵੀ ਇੱਕ ਸਿੰਪਲ ਇੰਟਰਸਟ ਲੈ ਕੇ ਇਹਨਾਂ ਨੂੰ ਦੁਕਾਨਾਂ ਜਿਹੜੀਆਂ ਇਹਨਾਂ ਦੇ ਨਾਲ ਰਜਿਸਟਰੀ ਕਰਨੀ ਸੀ। ਲੇਕਿਨ ਇਹਨਾਂ ਲੋਕਾਂ ਨੇ ਬਿਲਕੁਲ ਲਾਪਰਵਾਹੀ ਕੀਤੀ ਔਰ ਲਾਪਰਵਾਹੀ ਦੀ ਇੰਤਹਾ ਇੱਥੋਂ ਤੱਕ ਚਲੀ ਗਈ ਕਿ ਇਹਨਾਂ ਲੋਕਾਂ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਟਰਸਟ ਦੇ ਸਾਰੇ ਸਟਾਫ ਨੇ, ਇੰਜੀਨੀਅਰਿੰਗ ਬ੍ਰਾਂਚ ਨੇ ਜਾ ਕੇ ਦੁਕਾਨਾਂ ਨੂੰ ਸੀਲ ਕੀਤਾ, ਲੇਕਿਨ ਇਹਨਾਂ ਨੇ ਕੁਝ ਦਿਨਾਂ ਬਾਅਦ ਹੀ ਉਹ ਦੁਕਾਨਾਂ ਦੀਆਂ ਸੀਲਾਂ ਤੋੜ ਕੇ ਦੁਬਾਰਾ ਕਬਜ਼ਾ ਕਰ ਲਿਆ, ਜਿਹੜਾ ਕਿ ਇੱਕ ਆਪਣਾ ਕਾਨੂੰਨੀ ਕ੍ਰਾਈਮ ਦੇ ਸਮਝ ਲਓ ਇਹ ਦਾਇਰੇ ਦੇ ਵਿੱਚ ਆ ਜਾਂਦੇ ਨੇ। ਬਿਲਕੁਲ ਹੋਏਗੀ ਜੀ, ਇਹ ਦੁਕਾਨਾਂ ਦੇ ਮਾਲਕ ਹੀ ਇੰਪਰੂਵਮੈਂਟ ਟਰਸਟ ਹੈ। ਇਹ ਆਕਸ਼ਨ ਕਰੇ ਨਾ ਕਰੇ, ਉਹਦੇ ਅਲੱਗ ਵਿਸ਼ੇ ਹੈ, ਲੇਕਿਨ ਕਾਨੂੰਨੀ ਤੌਰ ਤੇ ਮਾਲਕ ਜਿਹੜਾ ਇੰਪਰੂਵਮੈਂਟ ਟਰਸਟ ਹੈ। ਇਹ ਜੀ ਦੁਕਾਨਾਂ ਜਿਹੜੀਆਂ ਨੇ, ਇਹ ਵੈਸੇ ਤੇ ਜਿਹੜੇ ਆਕਸ਼ਨ ਦੇ ਵਿੱਚ ਜਿਹੜਾ ਫਿਕਸ ਪ੍ਰਾਈਜ਼ ਹੁੰਦਾ ਨਾ, ਜਿਹੜਾ ਜਿਹਨੂੰ ਕਹਿੰਦੇ ਨੇ ਬੇਸਿਕ ਪ੍ਰਾਈਸ, ਉਹ ਇੱਕ ਪ੍ਰਕਿਰਿਆ ਹੁੰਦੀ ਹੈ ਜਿਹਦੇ ਤਹਿਤ ਅਸੀਂ ਆਪਣਾ ਜਿਹੜਾ ਕਲੈਕਟਰ ਰੇਟ ਕੱਢਦੇ ਹਾਂ, ਡੀਸੀ ਰੇਟ ਹੁੰਦੇ ਨੇ, ਜਿਹੜੇ ਲੋਕਲ ਪ੍ਰਾਪਰਟੀ ਡੀਲਰ ਜਿਹੜੇ ਨੇ ਉਹਨਾਂ ਦੇ ਰੇਟ, ਉਹ ਸਾਰਿਆਂ ਨੂੰ ਮਿਕਸ ਕਰਕੇ ਜੋ ਰੇਟ ਨਿਕਲਦਾ ਵਾ, ਉਹ ਇੱਕ ਇਹਦਾ ਬੇਸਿਕ ਪ੍ਰਾਈਸ ਹੁੰਦਾ ਵਾ। ਉਸ ਤੋਂ ਉੱਪਰ ਫਿਰ ਆਕਸ਼ਨ ਹੁੰਦੀ ਹੈ। ਉਹ ਜਦੋਂ ਵੀ ਹੋਏਗਾ, ਬੇਸਿਕ ਪ੍ਰਾਈਸ ਜਿਹੜਾ ਵਾ ਉਹ ਦੱਸਤਾ ਜਾਏਗਾ। ਬਿਲਕੁਲ ਜੀ, ਇਹ ਜਿਹੜਾ ਅੱਜ ਇਹ ਜਿਹੜੇ ਆਪਣਾ ਲੋਕ ਸਨ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਸਨ ਔਰ ਅੱਜ ਬਾਈ ਫੋਰਸ ਇਹਨਾਂ ਨੂੰ ਬਾਹਰ ਕੱਢਿਆ ਗਿਆ ਵਾ, ਇਹਨਾਂ ਦੀ ਦੁਕਾਨਾਂ ਨੂੰ ਅਸੀਂ ਸੀਲ ਕਰਤਾ ਔਰ ਇਹ ਲੋਕਾਂ ਨੂੰ ਚੇਤਾਵਨੀ ਹੈ ਵੀ ਲੋਕ ਕਾਇਦੇ ਕਾਨੂੰਨ ਕਾਨੂੰਨ ਨੂੰ ਸਮਝਣ।
ਔਰ ਅਗਰ ਕੋਈ ਪ੍ਰੋਬਲਮ ਆਂਦੀ ਹੈ ਤੇ ਤੇ ਟਰਸਟ ਦੇ ਦਫ਼ਤਰ 'ਚ ਆਉਣ, ਉਹਨਾਂ ਦੀ ਮੁਸ਼ਕਲਾਂ ਦਾ ਹੱਲ ਕੀਤਾ ਜਾਏਗਾ। ਲੇਕਿਨ ਕਿਸੇ ਨੂੰ ਵੀ ਨਾ ਤੇ ਨਜਾਇਜ਼ ਕਬਜ਼ਾ ਕਰਨ ਦੀ ਇਜਾਜ਼ਤ ਦਿੱਤੀ ਜਾਏਗੀ ਔਰ ਨਾ ਹੀ ਕੋਈ ਕਬਜ਼ਾ ਕੀਤਾ ਹੋਇਆ ਉਹਨੂੰ ਬਰਦਾਸ਼ਤ ਕੀਤਾ ਜਾਏਗਾ। ਔਰ ਜਿਹੜਾ ਵੀ ਇਹ ਕਾਨੂੰਨ ਦੀ ਉਲੰਘਣਾ ਕਰੇਗਾ, ਉਹ 'ਤੇ ਕਾਨੂੰਨੀ ਪ੍ਰਕਿਰਿਆ ਦੇ ਨਾਲ ਜੋ ਵੀ ਆਪਣਾ ਪੁਲਿਸ ਦੀ ਕਾਰਵਾਈ ਹੈ, ਚਾਹੇ ਹੋਰ ਕਾਰਵਾਈ, ਉਹ ਕਰਕੇ ਉਸ ਨੂੰ ਜ਼ਰੂਰ ਉਸ ਕ- ਕਾਰਵਾਈ ਦੇ ਵਿੱਚੋਂ ਉਹਨੂੰ ਨਿਕਲਣਾ ਪਏਗਾ ਉਸ ਸ਼ਖਸ ਨੂੰ।
ਠੀਕ ਹੈ।